ਆਪਣਾ T N D ਦਾ ਸੈੱਟ ਵੀ ਆਉਂਦਾ, ਆਪਣਾ Agrizone ਦਾ ਸੈੱਟ ਵੀ ਆਉਂਦਾ ਜੀ।
ਅੱਛਾ ਜੀ।
ਜਿਹੜੀ ਲੇਜ਼ਰ ਹੁੰਦੀ ਹੈ ਮੇਨ।
ਅੱਛਾ ਜੀ।
ਮੰਨ ਲਓ B K T ਦੇ ਟਾਇਰ ਨੇ, ਜੇ ਆਪਾਂ ਇਹਦੇ ਚ ਵੇਖਿਆ ਜਾਈਏ ਆਮ ਹੋਰ ਬਹੁਤ ਕੰਪਨੀਆਂ ਦੇ ਟਾਇਰ ਆਉਂਦੇ ਨੇ, ਉਹਨਾਂ ਨਾਲੋਂ ਅੱਠ ਦਸ ਹਜ਼ਾਰ ਰੁਪਏ ਚੋਕੜੇ ਦਾ ਚੋਕੜਾ ਮਹਿੰਗਾ ਪੈਂਦਾ।
ਜੀ ਬਿਲਕੁਲ ਬਿਲਕੁਲ ਉਹ ਦਿੱਤੇ ਨੇ ਵਿੱਚ ਵੀ ਬਕਟ ਜਿਹੜੀ ਮਿੱਟੀ ਨੂੰ ਹੋਲਡ ਨਾ ਕਰਕੇ ਰੱਖੇ, ਜੇ ਹੋਲਡ ਕਰ ਲਈ ਫਿਰ ਕਿਰਾਇਆ ਕਾਹਦਾ ਰਹਿ ਗਿਆ, ਉੱਚਾ ਨੀਵਾਂ ਹੋ ਗਿਆ ਫਿਰ ਤਾਂ।
ਜੀ। ਜੀ, ਜੀ, ਕਿਰਾਇਆ ਕਾਹਦਾ ਉੱਚਾ ਨੀਵੇਂ ਵਾਲਾ ਕੰਮ।
ਬਿਲਕੁਲ ਜੀ।
ਉਸ ਤੋਂ ਬਾਅਦ ਜੇ ਆਪਾਂ ਦੇ ਨਾਲ ਜੋੜ ਪਾਉਂਦੀਆਂ ਨੇ।
ਹਾਂਜੀ।
ਦੱਸੋ ਜੀ, ਲੇਜ਼ਰ ਲੇਵਲਰ ਦੇ ਵਿੱਚ ਨਟਾਂ ਦੇ ਨਾਲ ਜੋੜ ਪਾਉਣ ਦਾ ਕੀ ਕੰਮ ਆ?
ਉਹ ਤਾਂ ਵੈਸੇ ਹੀ ਉੱਪਰ ਕੰਪਿਊਟਰਾਂ ਦੇ ਕੰਪਿਊਟਰ ਵਾਲਾ ਸਿਸਟਮ ਕਹਿ ਲਓ ਜਾਂ ਜਿਹੜਾ ਲੇਜ਼ਰ ਸਿਸਟਮ ਹੈ, ਟਰੈਕਟਰਾਂ ਦੇ ਇੱਥੇ ਰੱਖਿਆ ਹੁੰਦਾ ਬਾਈਆਂ ਨੇ, ਇੱਥੇ ਲੱਗਦਾ ਸਿਸਟਮ ਜਿਹੜਾ ਮਗਰਾੜ ਤੇ ਹਨਾ, ਉਹ ਸਿਸਟਮ ਜਿਹੜਾ ਉਹ ਇਹਦੇ ਵਿੱਚ
ਮਗਰਾੜ ਤੇ, ਮਗਰਾੜ। ਮੌਕੇ ਦੇ ਉੱਤੇ ਫੁੱਲ ਫਲੈਜ ਮਾਣ ਤਾਣ ਕਰਕੇ ਉਹਦੇ ਟਰੈਕਟਰ ਦੇ ਮਗਰ ਸਾਧਨ ਪਵਾ ਕੇ ਭੇਜਾਂਗੇ। ਇਹ ਨਹੀਂ ਕਿ ਬੰਦਾ ਆਪਣੇ ਕੋਲ ਆ ਕੇ ਖਾਲੀ ਮੁੜ ਜਾਏਗਾ।
ਬਾਈ ਘਰ ਰੱਬ ਨਾ ਕਰੇ ਖਰਾਬ ਹੋ ਜਾਂਦੀ ਏ ਜਾਂ ਕੋਈ ਜਿਹੜੀ ਇੱਧਰ ਤੁਹਾਨੂੰ ਦੱਸਿਆ ਵੀ ਕੰਪਿਊਟਰ ਸਿਸਟਮ ਜਿਹੜਾ ਉੱਪਰ ਲੱਗਦਾ ਇਹਦੇ, ਜੋ ਵੀ ਲੈਵਲਰ ਕਰਨ ਵਾਸਤੇ, ਉਹ ਦੁਬਾਰੇ ਚੀਜ਼ਾਂ ਜਾਂ ਆਪਾਂ ਲੈਣੀਆਂ।
ਬਿਲਕੁਲ, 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 ਬਿਲਕੁਲ,
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜੀਐਸਟੀਆਂ ਘਟ ਗਈਆਂ ਤੇ ਆਪਾਂ ਨੂੰ ਲੋੜ ਹੁੰਦੀ ਹੈ ਹਰ ਵੇਲੇ ਖੇਤੀਬਾੜੀ ਦੇ ਸੰਦ ਸੰਧੇੜੀਆਂ ਦੀ, ਤੇ ਉਹਨਾਂ ਤੇ ਵੀ ਜੀਐਸਟੀ ਘਟੀ ਹੈ। ਤੇ ਆਪਾਂ ਤੁਹਾਨੂੰ ਅੱਜ ਇਹੋ ਜਿਹੇ ਬਾਈ ਕੋਲ ਲੈ ਕੇ ਆਏ ਆ ਜਿਹਦੇ ਕੋਲ ਬੜੇ ਘੈਂਟ ਕੰਪਿਊਟਰ ਕਰਾਹੇ ਪਏ ਨੇ ਤੇ ਰੇਟ ਘਟ ਗਏ ਨੇ, ਤੇ ਗੱਲਬਾਤ ਕਰਦੇ ਆ ਬਾਈ ਨਾਲ ਤੇ ਹੁਣ ਕੰਪਿਊਟਰ ਕਰਾਹਾ ਆਪਾਂ ਨੂੰ ਕਿੰਨੇ ਦਾ ਪਊਗਾ, ਕਿਉਂਕਿ ਰੇਟ ਜੀਐਸਟੀ ਘਟਣ ਨਾਲ ਕਾਫੀ ਦਸ ਪੰਦਰਾਂ ਹਜ਼ਾਰ ਦਾ ਫਰਕ ਪਿਆ ਹੋਊਗਾ। ਤੇ ਆਪਾਂ ਪਹੁੰਚੇ ਸਮਾਣੇ ਸੁਖਮਨੀ ਟਰੈਕਟਰ ਵਾਲੇ ਵੀਰ ਕੋਲ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਹੋ ਜੀ?
ਬਿਲਕੁਲ ਵਧੀਆ ਜੀ, ਵਧੀਆ। ਤੁਸੀਂ ਸੁਣਾਓ ਠੀਕ ਹੋ?
ਸਭ ਵਧੀਆ ਵੀਰੇ, ਤੁਸੀਂ?
ਵਧੀਆ ਚਾਹੀਦਾ। ਅੱਛਾ ਬਾਈ, ਮੈਂ ਗੱਲ ਕਰ ਚੁੱਕਾ ਆਪਣੇ ਵਿਊਵਰਸ ਨਾਲ ਵੀ ਜੀਐਸਟੀਆਂ ਘਟ ਗਈਆਂ ਕਾਫੀ, ਤੇ ਕਿੰਨਾ ਕੁ ਫਰਕ ਪਿਆ ਰੇਟਾਂ ਦਾ ਸੰਦ ਸੰਧੇੜਿਆਂ ਦੇ ਵਿੱਚ?
ਹਾਂਜੀ ਹਾਂਜੀ ਵੀਰੇ।
ਜਿਵੇਂ ਹੁਣ ਆਹ ਕੰਪਿਊਟਰ ਕਰਾਹਾ ਖੜਿਆ, ਕਿਹੜੀ ਕੰਪਨੀ ਦਾ ਤੇ ਕਿੰਨੇ ਦਾ ਪੈ ਜਾਊਗਾ ਤੇ ਕੀ ਇਹਦੀ ਸਪੈਸੀਫਿਕੇਸ਼ਨ ਆ, ਸਾਰਾ ਕੁਝ ਦੱਸ ਦਿਓ ਸਾਨੂੰ ਵੀਡੀਓ
ਜੀ ਵੀਰੇ। ਬਾਈ ਜੀ, Agrizone ਦਾ ਇੰਪਲੀਮੈਂਟ ਹੈ ਜੀ ਇਹ।
ਦਿਖਾਓ ਜੀ। ਹਾਂਜੀ।
G S A industry Agrizone ਸਪੋਰਟਸ ਮਾਡਲ ਹੈ ਜੀ ਇਹ, ਸੱਤ ਫੁੱਟਾ ਮਾਡਲ ਹੈ।
ਜੀ। ਅੱਛਾ, ਇਹਦੀ ਜਿਹੜੀ ਚੌੜਾਈ ਹੈ ਸੱਤ ਫੁੱਟ ਹੈ।
ਸੱਤ ਫੁੱਟ ਜੀ।
ਜੀ।
ਸੱਤ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਆਪਣੀ ਕੰਪਨੀ ਦੇ ਲੇਜ਼ਰ ਲੇਵਲਰ ਆਉਂਦੇ ਨੇ ਜੀ।
ਅੱਛਾ, ਸੱਤ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ।
ਜੀ ਵੀਰੇ।
ਤੇ ਕਿਵੇਂ ਆ ਹੁਣ ਜਿਵੇਂ ਆ ਰੇਟ ਇਹਨਾਂ ਦਾ ਕਿੰਨਾ ਕੁ ਫਰਕ ਪੈ ਗਿਆ ਘੱਟ ਤੋਂ ਘੱਟ, ਜਿਵੇਂ ਹੁਣ ਆਹ ਸੱਤ ਫੁੱਟ ਵਾਲਾ ਤੁਸੀਂ ਕਿਹਾ ਮਾਡਲ ਹੈ?
ਰੇਟ ਦਾ ਤਾਂ ਤੁਹਾਨੂੰ ਤੁਸੀਂ ਸੋਚ ਨਹੀਂ ਸਕਦੇ ਕਿੰਨਾ ਫਾਇਦਾ ਕਰਕੇ ਦੇ ਦਾਂਗੇ ਆਪਾਂ ਗਾਹਕ ਨੂੰ।
ਅੱਛਾ ਜੀ।
ਬਿਲਕੁਲ।
ਲਓ ਜੀ, ਹੁਣ ਸੁਣੀ ਚੱਲੋ ਗੱਲ।
ਮੰਨ ਲਓ ਪਹਿਲਾਂ ਤਿੰਨ ਲੱਖ ਰੁਪਏ ਦੀ ਰੇਂਜ ਚ ਸੀਗੇ।
ਆਹਾ, ਸੱਤ ਫੁੱਟ ਵਾਲਾ ਜੀ।
ਸੱਤ ਫੁੱਟ ਵਾਲਾ G S T ਘਟਣ ਤੋਂ ਪਹਿਲਾਂ।
ਜੀ। ਹੂੰ
ਜਦੋਂ ਦੇ G S T ਘਟ ਗਏ, ਪੰਦਰਾਂ ਅਠਾਰਾਂ ਹਜ਼ਾਰ ਦਾ G S T ਦਾ ਫਰਕ ਪੈ ਗਿਆ।
ਲਓ ਵੀ ਮਿੱਤਰੋ, ਪੰਦਰਾਂ ਅਠਾਰਾਂ ਹਜ਼ਾਰ ਦਾ ਡੀਜ਼ਲ ਕਿੰਨਾ ਆ ਜਾਊਗਾ ਦੇਖੋ ਤੁਸੀਂ, ਜਦੋਂ ਆਪਾਂ ਸਟਾਰਟ ਕਰਨਾ ਹੀ ਹੈ ਕੰਮ, ਕਿੰਨਾ ਫਾਇਦਾ ਹੋ ਗਿਆ ਜੀਐਸਟੀ ਘਟਣ ਨਾਲ।
ਡੀਜ਼ਲ ਜੀ।
ਤੇ ਲੈ ਲਓ, ਬਾਕੀ ਜਿਹੜੀਆਂ ਇਹਦੀਆਂ ਸਪੈਸੀਫਿਕੇਸ਼ਨਾਂ ਨੇ ਉਹਨਾਂ ਬਾਰੇ ਗੱਲ ਕਰੀਏ। ਆ ਜਾਓ, ਪਿੱਛੋਂ ਦਿਖਾਉਂਦੇ ਆ ਨਾਲ ਨਾਲ ਵੀ ਕਿਵੇਂ ਆਹ ਦਿਖਾਉਣਾ ਕਿ ਭਾਈ ਆਹ ਦਿਖਾਉਣਾ?
ਜੀ। ਬਾਈ ਜੀ, ਜਿਹੜਾ ਮਰਜ਼ੀ ਵਿਖਾ ਲਓ।
ਅੱਛਾ, ਆਹ ਦਿਖਾਉਂਦੇ ਆ, ਆਹ ਰੈਡੀ ਹੈ ਤੇ ਇਹਦਾ ਟੂਲ ਵੀ ਲੱਗਾ ਹੋਇਆ।
ਤਿੰਨੇ ਚਾਰੇ ਜਿੰਨੇ ਵੀ ਖੜੇ ਨੇ ਆਪਣੇ ਕੋਲ ਸਾਰੇ।
ਹਾਂ ਜੀ।
ਹਾਂ, ਸਾਰੇ ਆਪਣੇ ਕੋਲ ਇੱਕੋ ਸੱਤ ਫੁੱਟ ਦੀ ਰੇਂਜ ਉਹ ਨੇ।
ਲੈ ਵੀ ਆ ਗਿਆ ਮੁੰਡਿਆ। ਅੱਛਾ ਜੀ, ਸਾਰੇ ਸੱਤ ਫੁੱਟ ਨੇ।
ਸੱਤ ਫੁੱਟ ਬਕਟ ਦੇ ਵਿੱਚ ਨੇ ਸਾਰੇ।
ਅੱਛਾ, ਲਓ ਜੀ, ਆ ਬੈਕ ਸਾਈਡ ਤੋਂ ਦਿਖਾਓ। ਅੱਛਾ, ਆਹ ਬਾਕਸ ਜਿਹੜਾ ਲਾਇਆ ਹੋਇਆ ਕੁਲਦੀਪ ਜੀ?
ਇਹ ਬਾਈ ਜੀ ਇਹਦੇ ਵਾਸਤੇ ਆਪਣਾ ਜਿਹੜਾ ਸੈੱਟ ਵਗੈਰਾ ਹੁੰਦਾ ਹੈ, ਇਹਦੇ ਨਾਲ ਆਪਣਾ T N D ਦਾ ਸੈੱਟ ਵੀ ਆਉਂਦਾ, ਆਪਣਾ Agrizone ਦਾ ਸੈੱਟ ਵੀ ਆਉਂਦਾ ਜੀ।
ਅੱਛਾ ਜੀ।
ਜਿਹੜੀ ਲੇਜ਼ਰ ਹੁੰਦੀ ਹੈ ਮੇਨ।
ਅੱਛਾ ਜੀ।
ਮੰਨ ਲਓ ਆਪਾਂ ਖੇਤ ਦੇ ਵਿੱਚੋਂ ਕੰਮ ਨਿਬੇੜ ਲਿਆ, ਉਦੋਂ ਬਾਅਦ ਆਪਣੇ ਵੀਰ ਭਰਾ ਜਿਨ੍ਹਾਂ ਨੇ ਰੱਖੇ ਹੋਏ ਨੇ, ਉਹ ਪਹਿਲਾਂ ਕੀ ਕਰਦੇ ਹੁੰਦੇ ਨੇ, ਕੋਈ ਵਿਚਾਰਾ ਮਗਰਾਟ ਤੇ ਰੱਖਦਾ ਸੀ, ਕੋਈ ਪੈਰਾਂ 'ਚ ਰੱਖਦਾ ਸੀ।
ਜੀ ਜੀ, ਮਗਰਾੜ ਤੇ ਰੱਖਦਾ ਸੀ,
ਇਹ ਬਾਕਸ ਬਣਾਇਆ ਜੀ ਉਹਨੂੰ ਸਾਂਭਣ ਵਾਸਤੇ।
ਹੂੰ ਆਹ ਦੇਖੋ ਜੀ, ਅੱਛਾ ਜੀ।
ਇਹਦੇ ਵਿੱਚ ਆਪਾਂ ਆਪਣਾ ਰੱਖ ਸਕਦੇ ਹਾਂ।
ਲੈ ਮੈਂ ਹੀ ਉੱਪਰ ਚੜ ਜਾਣਾ।
ਪੂਰਾ ਖੁੱਲਾ ਡੁੱਲਾ, ਪੂਰਾ ਘੈਂਟ ਬਣਿਆ ਹੋਇਆ।
ਆਹ ਦੇਖੋ ਜੀ, ਆਹ ਪੂਰਾ ਖੁਰਲੀ ਜਿੱਡਾ ਜੀ ਇਹ।
ਇਹਦੇ ਵਿੱਚ ਆਪਾਂ ਆਪਣਾ ਸੈੱਟ ਰੱਖ ਸਕਦੇ ਹਾਂ
ਹੂੰ ਲਓ ਜੀ, ਇਹਦਾ ਢੱਕਣ ਲੱਗਦਾ ਇੱਥੇ। ਇਹਦੇ ਵਿੱਚ ਤੁਸੀਂ ਆਪਦਾ ਐਗਜ਼ਿਲਰੀ ਜੋ ਵੀ ਸਮਾਨ ਇਹਦੇ ਮੁਤਲਕ ਤੁਹਾਡੇ ਕੋਲ ਹੈਗਾ, ਤੁਹਾਡੇ ਆ ਜਿਹੜਾ ਲੇਜ਼ਰ ਲੈਵਲਰ ਹੈ, ਉਹ ਤੁਸੀਂ ਇਹ ਚ ਰੱਖ ਕੇ ਕੈਰੀ ਕਰਕੇ ਲਿਜਾ ਸਕਦੇ ਹੋ, ਕੈਰੀ ਕਰਨ ਦੀ ਦਿੱਕਤ ਨਹੀਂਗੀ।
ਜੀ। ਜੀ ਜੀ ਜੀ।
ਤੇ ਲਓ ਜੀ,
ਉਸ ਤੋਂ ਬਾਅਦ ਜੇ ਆਪਾਂ ਆ ਜਾਈਏ ਤੇ ਟਾਇਰਾਂ ਦੇ ਉੱਤੇ, B K T company ਦੇ ਟਾਇਰ ਪਾਏ ਹੋਏ ਨੇ ਵੀਰੇ ਇਹਦੇ ਵਿੱਚ।
ਹੂੰ ਲਓ ਜੀ, ਆ ਆ ਗਿਆ B K T ਦੇ ਟਾਇਰ।
ਕਿਸੇ ਵੀ ਚੀਜ਼ ਨਾਲ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਕਿ ਕੋਈ ਚੀਜ਼ ਕੁਆਲਿਟੀ 'ਚ ਘੱਟ ਲਾਤੀ ਜਾਂ ਕੁਛ ਲਾਤਾ।
ਜੀ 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 ਬਿਲਕੁਲ ਜੀ,
B K T ਦੇ ਟਾਇਰ ਨੇ। ਜੇ ਆਪਾਂ ਇਹਦੇ 'ਚ ਵੇਖਿਆ ਜਾਈਏ, ਆਮ ਹੋਰ ਬਹੁਤ ਕੰਪਨੀਆਂ ਦੇ ਟਾਇਰ ਆਉਂਦੇ ਨੇ, ਉਹਨਾਂ ਨਾਲੋਂ ਅੱਠ ਦਸ ਹਜ਼ਾਰ ਰੁਪਏ ਚੋਕੜੇ ਦਾ ਚੋਕੜਾ ਮਹਿੰਗਾ ਪੈਂਦਾ।
ਬਿਲਕੁਲ ਪੈਂਦਾ, ਬਿਲਕੁਲ, ਕਿਉਂਕਿ ਚਾਰ ਟਾਇਰ ਇਹ ਚ ਵਰਤੇ ਜਾਂਦੇ ਨੇ ਜੀ।
ਹਾਂ, ਚਾਰ ਟਾਇਰ ਵਰਤੇ ਜਾਂਦੇ ਨੇ ਜੀ। ਉਸ ਤੋਂ ਬਾਅਦ ਜਿਹੜੀ ਆ ਗਈ ਬਕਟ ਜੀ, ਬਕਟ ਦਾ ਡਿਜ਼ਾਈਨ ਚੈੱਕ ਕਰੋ ਤੁਸੀਂ, ਦੇਖੋ ਕੱਟ ਦਿੱਤੇ ਹੋਏ, ਇਹ ਮਿੱਟੀ ਛੱਡਣ ਵਾਸਤੇ ਦਿੱਤੇ ਹੋਏ ਨੇ, ਵਿੱਚ ਮਿੱਟੀ ਜੰਮੇ ਨਾ, ਸਲਾਬਾ ਵੀ ਆ ਜਾਂਦਾ ਹੈ, ਕਿਤੇ ਨਾ ਕਿਤੇ ਗਿੱਲ ਚ ਹੋ ਜਾਂਦਾ ਹੈ, ਜੰਮ ਜਾਂਦੀ ਏ।
ਹੂੰ ਵੀ ਜਿਹੜੀ ਆ ਜੰਮਿਆ ਨਾਲ ਇਹਦੇ, ਕਿਉਂਕਿ ਕਿਸੇ ਵੇਲੇ ਸਲਾਬਾ ਵੀ ਕਿਤੇ ਨਾ ਕਿਤੇ ਖੇਤ 'ਚ ਆ ਜਾਂਦਾ, ਉਹ ਫਿਰ ਜੰਮ ਜਾਂਦੀ ਹੈ। ਬਿਲਕੁਲ
ਨਾਲ ਦੀ ਨਾਲ ਬਕਟ ਮਿੱਟੀ ਛੱਡਦੀ ਜਾਵੇ
ਬਿਲਕੁਲ ਜੀ। ਆ ਇਸੇ ਕਰਕੇ ਆ ਜਿਹੜੀਆਂ ਗਰੂਵ ਦਿੱਤੇ ਨੇ ਵਿੱਚ ਵੀ ਬਕਟ ਜਿਹੜੀ ਮਿੱਟੀ ਨੂੰ ਹੋਲਡ ਨਾ ਕਰਕੇ ਰੱਖੇ, ਜੇ ਹੋਲਡ ਕਰ ਲਈ ਫਿਰ ਕਿਰਾਇਆ ਕਾਹਦਾ ਰਹਿ ਗਿਆ, ਉੱਚਾ ਨੀਵਾਂ ਹੀ ਹੋ ਗਿਆ ਫਿਰ ਤਾਂ।
ਜੀ। ਜੀ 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 ਜੀ। ਕਿਰਾਇਆ ਕਾਹਦਾ ਰਹਿ ਗਿਆ, ਉੱਚਾ ਨੀਵੇਂ ਵਾਲਾ ਕੰਮ। ਉਸ ਤੋਂ ਬਾਅਦ ਜੇ ਆਪਾਂ ਇਹਦੀ ਚਾਸੀ ਤੇ ਆ ਜਾਈਏ, ਇਹਦੇ ਤੇ ਕਿਤੇ ਵੀ ਮੈਨੂੰ ਤੁਸੀਂ ਜੋੜ ਦਿਖਾ ਦਿਓ, ਕਿਤੇ ਤੁਹਾਨੂੰ ਜੋੜ ਦਿਖਦਾ ਹੋਵੇ ਇਹਦੇ ਵਿੱਚ ਜੋੜ ਪਾਇਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਜੀ, ਬਿਲਕੁਲ ਜੀ। ਲਓ ਜੀ, ਕਰੋ ਚੈੱਕ। ਬਾਈ ਕਹਿੰਦੇ ਵੀ ਜੋੜ ਦੀ ਗੁੰਜਾਇਸ਼ ਹੀ ਨਹੀਂ, ਆ ਕਰੋ ਚੈੱਕ।
ਹਾਂ, ਸਿੰਗਲ ਪੀਸ ਦੇ ਵਿੱਚ ਵੀਰੇ ਬਣਿਆ ਹੋਇਆ ਇਹ।
ਅੱਛਾ, ਆ ਅਗਲਾ ਹਿੱਸਾ ਸਾਰਾ।
ਹਾਂਜੀ, ਸਾਰਾ ਟੋਟਲੀ ਸਿੰਗਲ ਪੀਸ ਚਾਸੀ ਇਹ ਮਗਰ ਤੱਕ।
ਲਓ ਜੀ। ਅੱਛਾ ਜੀ, ਬਾਈ ਕਹਿੰਦੇ ਵੈਲਡਿੰਗ ਦਾ ਕੋਈ ਜੋੜ ਨਹੀਂਗਾ, ਇਹ ਸਿੰਗਲ ਪੀਸ ਚਾਸੀ ਦੇ ਵਿੱਚ ਬਣਿਆ ਹੋਇਆ ਸਾਰਾ।
ਹਾਂਜੀ,
ਤੇ ਜਿਹੜਾ ਮਾਡਲ ਤੁਹਾਨੂੰ ਪਹਿਲਾਂ ਦਿਖਾਇਆ ਸੇਮ ਉਹਦੇ ਨਾਲ ਦਾ ਹੀ ਮਾਡਲ ਹੈ।
ਸੇਮ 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 ਇੱਕੋ ਹੀ ਮਾਡਲ ਨੇ, ਇੱਕੋ ਹੀ ਮਾਡਲ ਆਪਣਾ Agrizone ਕੰਪਨੀ ਦਾ ਹੁੰਦਾ, ਕੋਈ ਨਹੀਂ ਕਿ ਅਲੱਗ-ਅਲੱਗ ਤਰ੍ਹਾਂ ਦੇ ਮਾਡਲ ਹੋਣਗੇ ਨਾ, ਇੱਕੋ ਸਿੰਗਲ ਮਾਡਲ ਇਹ ਚ।
ਹੂੰ ਜੀ। ਅੱਛਾ ਜੀ।
ਉਸ ਤੋਂ ਬਾਅਦ ਆਪਾਂ ਨਾਮ ਨਹੀਂ ਲੈਂਦੇ ਕਿਸੇ ਦਾ, ਕੁਝ ਕੰਪਨੀਆਂ ਇੱਥੇ ਨਟਾਂ ਦੇ ਨਾਲ ਜੋੜ ਪਾਉਂਦੀਆਂ ਨੇ।
ਹੂੰ ਜੀ, ਹਾਂਜੀ।
ਦੱਸੋ ਜੀ, ਲੇਜ਼ਰ ਲੇਵਲਰ ਦੇ ਵਿੱਚ ਨਟਾਂ ਦੇ ਨਾਲ ਜੋੜ ਪਾਉਣ ਦਾ ਕੀ ਕੰਮ ਆ?
ਹੂੰ ਉਹ ਤਾਂ ਵੈਸੇ ਹੀ ਉੱਪਰ ਥੱਲੇ ਹੋਣੀ ਅਲਾਈਨਮੈਂਟ ਉਹਦੀ।
ਕਿਤੇ ਨਾ ਕਿਤੇ ਉੱਪਰ ਥੱਲੇ ਹੋ ਜੇ, ਢਿੱਲ ਆ ਸਕਦੀ ਹੈ ਕਿਤੇ ਨਾ ਕਿਤੇ।
ਬਿਲਕੁਲ ਜੀ, ਬਿਲਕੁਲ।
ਫਰੰਟ ਦੇ ਉੱਤੇ ਹੁੱਕ ਦੇ ਉੱਤੇ ਵੀ ਵੇਖੋ,
ਹੂੰ
ਕੁਝ ਕੁ ਕੰਪਨੀਆਂ ਦਾ ਹੁੱਕ ਦੇ ਉੱਤੇ ਵੀ ਨਟ ਆਉਂਦੇ ਨੇ, ਕਹਿੰਦੇ ਨੇ ਕਿ ਲੈਵਲ ਉੱਚਾ ਨੀਵਾਂ ਕਰਨ ਵਾਸਤੇ, ਹੁੱਕ ਦੀ ਸੈਟਿੰਗ ਕਰਨ ਵਾਸਤੇ।
ਅੱਛਾ ਜੀ, ਜੇ ਆਪਾਂ ਹੁੱਕ ਦੀ ਸੈਟਿੰਗ ਕਰਨੀ ਫਿਰ ਕੰਪਿਊਟਰ ਕਰਾਇਆ ਕਿਉਂ?
ਪਹਿਲੀ ਬਣਤਰ ਇਹੋ ਜਿਹੀ ਬਣਾਓ, ਹਾਂ ਪਹਿਲੀ ਬਣਤਰ ਇਹੋ ਜਿਹੀ ਬਣਾਓ ਕਿ ਜਿਹੜੀ ਆਪਾਂ ਨੂੰ ਸੈਟਿੰਗ ਕਰਨੀ ਹੀ ਨਾ ਪਵੇ, ਜਿੱਥੇ ਪਾਤਾ ਤੇ ਪਾਤਾ, ਵੀ ਟਰੈਕਟਰ ਦੀ ਹੁੱਕ ਉੱਚੀ ਨੀਵੀਂ ਕਰੋ ਜਿੱਥੇ ਕਰਨੀ ਹੈ, ਇਹਨੂੰ ਨਾ ਕੁਝ ਕਰਨਾ ਪਵੇ।
ਜੀ, ਮਤਲਬ ਚੱਲਦਾ ਰਹੇ ਸੈਟਿੰਗ ਨਾਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਦੇ ਨਾਲ ਆਪਣਾ ਪੰਦਰਾਂ ਸੌ ਸੈੱਟ ਆਉਂਦਾ ਟੀ ਐਨ ਡੀ ਦਾ।
ਅੱਛਾ ਜੀ।
ਤੇ Agrizone ਦੀ ਆਪਣੀ ਬ੍ਰਾਂਡਿੰਗ ਦੇ ਨਾਲ ਵੀ ਆਪਣਾ ਵੀ ਆਉਂਦਾ ਜੀ।
ਅੱਛਾ ਜੀ। ਜੀ ਜੀ।
ਆਹ ਇਹਦੀ ਖਾਸੀਅਤ ਹੈ ਜੀ।
ਅੱਛਾ, ਜਿਹੜਾ ਜਿਹੜਾ ਹੁਣ ਆਪਾਂ ਦੇਖਦੇ ਆਂ ਬਈ ਕੰਪਿਊਟਰਾਂ ਦੇ ਕੰਪਿਊਟਰ ਵਾਲਾ ਸਿਸਟਮ ਕਹਿ ਲਓ ਜਾਂ ਜਿਹੜਾ ਲੇਜ਼ਰ ਸਿਸਟਮ ਹੈ, ਟਰੈਕਟਰਾਂ ਦੇ ਇੱਥੇ ਰੱਖਿਆ ਹੁੰਦਾ ਬਾਈਆਂ ਨੇ, ਇੱਥੇ ਲੱਗਦਾ ਸਿਸਟਮ ਜਿਹੜਾ ਮਗਰਾਟ ਤੇ ਹਨਾ, ਉਹ ਸਿਸਟਮ ਜਿਹੜਾ ਉਹ ਇਹਦੇ ਵਿੱਚ ਹੀ ਇਨਕਲੂਡ ਆਉਂਦਾ ਹੈ, ਇਹਦੇ ਨਾਲ ਹੀ ਆਉਂਦਾ ਉਹ?
ਜੀ ਜੀ ਜੀ, ਮਗਰਾੜ ਤੇ ਮਗਰਾ ਹੂੰ। ਹਾਂਜੀ, ਜੋ ਆਪਣਾ ਇਹਦਾ ਰੇਟ ਹੈ ਜਾਂ ਜੋ ਇਹ ਆਪਣਾ ਸਿਸਟਮ ਹੈ, ਸਾਰਾ ਕੰਪਲੀਟ ਹੀ ਆਉਂਦਾ ਵੀਰੇ।
ਅੱਛਾ ਜੀ ਜੀ। ਅੱਛਾ, ਉਹ ਪੂਰਾ ਹੀ ਲੈਣਾ ਪਊਗਾ ਇਹ?
ਇਹ ਹਾਂ, ਪੂਰਾ ਮਿਲੇਗਾ ਜੀ।
ਅੱਛਾ, ਪੂਰਾ ਮਿਲੇਗਾ।
ਕਿਸੇ ਵੀਰ ਭਰਾ ਕੋਲ ਬਾਈ ਚਾਂਸ ਪਹਿਲਾਂ ਦਾ ਕੋਈ ਹੋਵੇ, ਅਗਲੇ ਦੀ ਬਕਟ 'ਚ ਕੋਈ ਦਿੱਕਤ ਹੋਵੇ ਜਾਂ ਕੁਝ ਵੀ ਹੋਵੇ, ਕੱਲੀ ਬਕਟ ਲੈਣਾ ਚਾਹੁੰਦਾ, ਆਪਾਂ ਕੱਲੀ ਬਕਟ ਵੀ ਦੇ ਦਾਂਗੇ, ਕੋਈ ਦਿੱਕਤ ਨਹੀਂ।
ਹੂੰ ਜੀ ਜੀ, ਉਹ ਵੀ ਇਸੇ 'ਚ ਆਉਂਦੀ Agrizone 'ਚ।
ਹਾਂ, Agrizone ਦੀ ਕੱਲੀ ਬਕਟ ਦੇ ਦਾਂਗੇ ਇਹ ਆਪਾਂ।
ਓਕੇ, ਠੀਕ ਹੈ।
ਤੇ ਵੈਸੇ ਕੰਪਲੀਟ ਸੈੱਟ ਸੈੱਟ ਦੇ ਨਾਲ ਹੁੰਦਾ ਜੀ।
ਤੇ ਅੱਛਾ, ਠੀਕ ਹੈ ਜੀ।
ਹਾਂਜੀ ਜੀ
ਤੇ ਜੇ ਤੁਸੀਂ ਜੇ ਆਪਾਂ ਮੰਨ ਲਓ ਹੁਣ ਬਕਟ ਦੇ ਨਾਲ ਪੂਰਾ ਸੈੱਟ ਲੈਣਾ, ਇਹ ਸੱਤ ਫੁੱਟਾ ਤੁਹਾਡੇ ਕੋਲ ਜਿਹੜਾ ਪਿਆ ਹੋਇਆ ਨਾ, ਇਹ ਕਿੰਨੇ ਦਾ ਪੈ ਜਾਊਗਾ ਜੀ ਆਪਾਂ ਨੂੰ?
ਹਾਂਜੀ। ਬਾਈ ਜੀ, ਕੋਈ ਵੀ ਵੀਰ ਭਰਾ ਜਿੱਥੇ ਮਰਜ਼ੀ ਟਰਾਈ ਮਾਰ ਕੇ ਆ ਜੇ, ਜਿੱਥੇ ਚਿੱਤ ਕਰਦਾ ਉੱਥੇ ਟਰਾਈ ਮਾਰ ਕੇ ਆ ਜੇ, ਸਾਧਨ ਦੇ ਕੇ ਤੋਰਾਂਗੇ।
ਜੀ ਜੀ। ਲਓ ਜੀ
ਮੌਕੇ ਦੇ ਉੱਤੇ ਫੁੱਲ ਫਲੈਜ ਮਾਣ ਤਾਣ ਕਰਕੇ ਉਹਦੇ ਟਰੈਕਟਰ ਦੇ ਮਗਰ ਸਾਧਨ ਪਵਾ ਕੇ ਭੇਜਾਂਗੇ। ਇਹ ਨਹੀਂ ਕਿ ਬੰਦਾ ਆਪਣੇ ਕੋਲ ਆ ਕੇ ਖਾਲੀ ਮੁੜ ਜਾਏਗਾ।
ਬਾਈ, ਘਰ ਦੀ ਗੱਲ ਹੈ, ਤੁਸੀਂ ਕੰਟੈਕਟ ਕਰ ਲਿਓ ਇਹ ਵੀਰ ਨਾਲ, ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੁਹਾਨੂੰ ਨਿਰਾਸ਼ ਨਹੀਂ ਤੋਰਨਾ।
ਬਿਲਕੁਲ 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 ਜੀ, ਬਿਲਕੁਲ,
ਵੇਖੋ, ਜਿੰਨੇ ਦੀ ਚੀਜ਼ ਆਈ ਹੈ ਨਾ, ਉਦੋਂ ਘੱਟ ਤੇ ਕੋਈ ਵੀ ਨਹੀਂ ਛੱਡਦਾ, ਭਾਵੇਂ ਆਪਣੇ ਕੋਈ ਘਰ ਦਾ ਹੀ ਕਿਉਂ ਨਾ ਹੋਵੇ, ਹਨਾ ਜੀ।
ਕੋਈ ਵੀ ਨਹੀਂ ਛੱਡਦਾ। ਬਿਲਕੁਲ, ਜੋ ਮਰਜ਼ੀ ਹੋਵੇ। ਚਲੋ ਐਵੇਂ ਕਿ ਫਿਰ ਵੀ ਆਪਾਂ ਬਹੁਤ ਲੈਸ ਕਰਕੇ ਚੀਜ਼ ਦੇ ਦਾਂਗੇ।
ਤੇ ਪੂਰਾ ਮਾਨਤਾ ਨਾ, ਮੁੰਡੇ ਨੇ ਕੰਮ ਖੋਲਿਆ ਸਮਾਣੇ ਤੇ।
ਸਮਾਣਾ, ਪਾਤੜਾਂ, ਖਨੌਰੀ, ਸਾਰਾ ਏਰੀਆ ਟੋਟਲੀ ਆਪਣੇ ਕੋਲੇ ਜੀ।
ਬਿਲਕੁਲ ਜੀ, ਸਮਾਣੇ ਤੋਂ ਵੀ
ਆਪਣੀ ਡੀਲਰਸ਼ਿਪ ਦਾ ਨਾਮ ਹੈ ਸੁਖਮਨੀ ਟਰੈਕਟਰ।
ਜੀ,
ਸਮਾਣਾ ਤੇ ਪਾਤੜਾਂ ਦੋ ਥਾਵਾਂ ਤੇ ਆਪਣੀ ਡੀਲਰਸ਼ਿਪ ਹੈ।
ਬਿਲਕੁਲ ਜੀ।
ਪਾਤੜਾਂ ਵਾਲੀ ਡੀਲਰਸ਼ਿਪ ਆਪਾਂ ਸਵੇਰ ਸ਼ਾਮ ਤੋਂ ਹੀ ਓਪਨ ਕੀਤੀ ਹੈ, ਉੱਥੇ ਵੀ ਤੁਹਾਨੂੰ ਫੁੱਲ ਸਟਾਕ ਮਿਲੇਗਾ।
ਹੂੰ ਜੀ।
ਉਹਦਾ ਜਿਹੜਾ ਆਪਣਾ ਐਡਰੈਸ ਹੈ ਜੀ, ਨਿਆਲ ਨੀਅਰ ਨਿਆਲ ਕਾਲਜ ਹੈ ਜੀ, ਪਟਿਆਲਾ ਰੋਡ ਹੈ ਜੀ, ਪਾਤੜਾਂ।
ਪਾਤੜਾਂ, ਉਹਦੇ ਲਈ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ,
ਇੱਥੇ ਵੀ ਆਪਣਾ, ਧੰਨਵਾਦ ਵੀਰੇ ਬਹੁਤ ਬਹੁਤ ਜੀ। ਤੇ ਇੱਥੇ ਵੀ ਆਪਣਾ ਇਹ ਪਟਿਆਲਾ ਰੋਡ ਹੈ ਜੀ, ਘੱਗਾ ਤੇ ਪਟਿਆਲਾ ਸਮਾਣੇ ਦੇ ਵਿੱਚ ਵੀ ਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਹਾਂਜੀ, ਸਮਾਣੇ ਦੇ ਵਿੱਚ,
ਮੇਨ ਰੈੱਡ ਟੇਪ ਦੇ ਸਾਹਮਣੇ ਆਪਣਾ ਸ਼ੋਰੂਮ ਹੈ ਜੀ।
ਬਿਲਕੁਲ
ਸਾਹਮਣੇ ਆਪੋਜ਼ਿਟ ਸਾਈਡ ਆਪਣੇ ਰੈੱਡ ਟੇਪ ਹੈ, ਦੂਸਰੀ ਸਾਈਡ ਆਪਣੇ ਵਾਲਾ ਸ਼ੋਰੂਮ ਹੈ ਜੀ।
ਜੀ ਜੀ। ਇਹ ਬਿਲਕੁਲ ਔਨ ਰੋਡ ਹੈ।
ਜੀ
ਤੇ ਬਾਕੀ ਇਹ ਆਪਾਂ ਜੇ ਗੱਲ ਕਰੀਏ ਬਾਈ ਦੀ, ਜਿੱਥੇ ਤੱਕ ਮੈਂ ਪਰਸਨਲੀ ਜਾਣਦਾ ਵੀ ਇਹ ਪੰਜ ਛੇ ਸੱਤ ਛੇ ਸੱਤ ਸਾਲ ਦਾ ਐਕਸਪੀਰੀਅੰਸ ਹੋ ਗਿਆ ਟਰੈਕਟਰਾਂ ਦੇ ਵਿੱਚ, ਆ ਮਸ਼ੀਨਰੀ ਦੇ ਵਿੱਚ।
ਬਿਲਕੁਲ ਬਾਈ ਜੀ। ਜੀ ਵੀਰੇ,
ਆਪਾਂ ਤੁਹਾਨੂੰ ਪਤਾ ਵੀਡੀਓ ਪੂਰੀ ਛਾਂਟ ਕੇ ਉੱਥੇ ਹੀ ਪਾਉਂਦੇ ਆ ਜਿੱਥੇ ਆਪਾਂ ਨੂੰ ਪਤਾ ਵੀ ਬੰਦਾ ਟਰਸਟਡ ਹੈ। ਕੱਲੀਆਂ ਵੀਡੀਓ ਆਪਾਂ ਵੀ ਨਹੀਂ ਹੜੱਪਦੇ ਵੀ ਆਈ ਤੇ ਚੱਕਤੀ। ਤੇ ਮੈਨੂੰ ਇਹ ਗੱਲਬਾਤ ਕਰਨ ਤੋਂ ਬਾਅਦ, ਅੱਛਾ ਕੁਲਦੀਪ ਸਿੰਘ, ਕੀ ਰੇਟ ਰਹੂਗਾ ਇਹਦਾ?
ਜੀ ਜੀ ਵੀਰੇ, ਵੇਖੋ ਜੋ ਮਾਰਕੀਟ ਰੇਟ ਚੱਲਦਾ ਉਹ ਤਾਂ ਚੱਲਦਾ ਦੋ ਲੱਖ ਸੱਠ ਹਜ਼ਾਰ ਰੁਪਏ।
ਹੂੰ ਹੂੰ
ਬਾਕੀ ਕੋਈ ਗੱਲ ਨਹੀਂ, ਕੋਈ ਆਵੇ ਵੀਰ ਭਰਾ,
ਬਿਲਕੁਲ ਜੀ, ਮੋਸਟ welcome ਜੀ।
ਹਾਂ ਬਿਲਕੁਲ ਦੇ ਕੇ ਭੇਜਾਂਗੇ ਚੀਜ਼।
ਰੇਟ ਵੱਲੋਂ ਤੁਹਾਨੂੰ ਜੀ ਆਇਆਂ ਨੂੰ। ਅੱਛਾ ਜੇ, ਅੱਛਾ ਹੁਣ ਇਹ ਸੱਤ ਫੁੱਟ ਆ, ਜੇ ਕਿਸੇ ਨੂੰ ਇਹ ਚ ਵੱਡਾ ਚਾਹੀਦਾ ਵਾ, ਡਿਮਾਂਡ ਕਿਸੇ ਦੀ ਹੋਵੇ ਚੜਾਈ, ਉਹ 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 ਮਿਲ ਜੂ ਆਪਣੇ ਤੋਂ?
ਹਾਂਜੀ ਹਾਂ, ਅੱਠ ਵੀ ਮਿਲੇਗਾ ਜੀ, ਅੱਠ ਵੀ ਮਿਲੇਗਾ ਜੀ, ਅੱਠ ਵੀ ਮਿਲੇਗਾ, ਨੌ ਵੀ ਮਿਲੇਗਾ, ਦਸ ਵੀ ਮਿਲੇਗਾ, ਬਾਰਾਂ ਵੀ ਮਿਲੇਗਾ,
ਬਸ ਠੀਕ ਠੀਕ ਹੈ ਜੀ, ਕਿਉਂਕਿ ਜੀ ਜੀ ਤੇ ਇੱਕ ਨਾ ਮੈਂ ਚੀਜ਼ ਪੁੱਛਣੀ ਸੀਗੀ, ਜਿਵੇਂ ਹੁਣ ਆਹ ਸਿਸਟਮ ਨੇ ਸਾਰੇ ਲੱਗੇ ਹੋਏ ਆ ਆ ਜਿਵੇਂ ਆ ਇਹਦੀ ਇੱਕ ਕਨੋਪੀ ਜਾਂ ਜਿਹੜਾ ਵੀ ਆਪਾਂ ਜਿੱਥੇ ਆਪਣੀ ਵਿੱਚ ਲੱਗਣਾ ਹੈ, ਲੇਜ਼ਰ ਘੁੰਮਦੀ ਹੈ, ਇਹ ਰੱਬ ਨਾ ਕਰੇ ਖਰਾਬ ਹੋ ਜਾਂਦੀ ਏ ਜਾਂ ਕੋਈ ਜਿਹੜੀ ਇੱਧਰ ਤੁਹਾਨੂੰ ਦੱਸਿਆ ਵੀ ਕੰਪਿਊਟਰ ਸਿਸਟਮ ਜਿਹੜਾ ਉੱਪਰ ਲੱਗਦਾ ਤੇ ਜੋ ਵੀ ਲੈਵਲਰ ਕਰਨ ਵਾਸਤੇ, ਉਹ ਦੁਬਾਰੇ ਚੀਜ਼ਾਂ ਜਾਂ ਆਪਾਂ ਲੈਣੀਆਂ ਹੁਣ ਮਿਲ ਜਾਣਗੀਆਂ, ਅਵੇਲੇਬਲ ਹੋਣਗੀਆਂ?
ਹਾਂਜੀ ਹਾਂਜੀ ਹਾਂਜੀ, ਇਹ ਖੇਤ ਦੇ ਵਿੱਚ ਲੱਗਦਾ, ਇਹਦੇ ਉੱਤੇ ਲੇਜ਼ਰ ਘੁੰਮਦੀ ਹੈ ਜੀ। ਹਾਂਜੀ, ਬਿਲਕੁਲ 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 ਬਾਈ ਜੀ, ਦੋ ਸਾਲ ਦੀ ਵਾਰੰਟੀ ਹੈ ਇਹਦੀ।
ਓਕੇ, ਲਓ ਜੀ।
ਪਹਿਲੀ ਗੱਲ ਕੋਈ ਦਿੱਕਤ ਆਉਂਦੀ ਨਹੀਂ, ਦੂਸਰੀ ਗੱਲ ਕੋਈ ਦਿੱਕਤ ਆਉਂਦੀ ਏ ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਚਾਹੇ ਕੰਪਨੀ ਨਾਲ ਕਰਨਾ, ਟੋਲ ਫ੍ਰੀ ਨੰਬਰ ਦਿੱਤੇ ਹੋਏ ਨੇ, ਟੋਲ ਫ੍ਰੀ ਨੰਬਰ ਤੇ ਕੰਟੈਕਟ ਕਰੋ।
ਜੀ ਹੂੰ ਜੀ ਬਿਲਕੁਲ ਜੀ, ਬਿਲਕੁਲ
ਮੇਜਰ ਦਿੱਕਤ ਆਉਂਦੀ ਏ ਤਾਂ ਤੁਹਾਡਾ ਉਹ ਸੈੱਟ ਚੇਂਜ ਹੋ ਕੇ ਤੁਹਾਨੂੰ ਨਵਾਂ ਮਿਲ ਜਾਏਗਾ, ਉਹ ਸੈੱਟ ਕੰਪਨੀ ਆਪ ਹੀ ਰੱਖ ਲੇਗੀ।
ਜੀ। ਲਓ ਜੀ, ਇਹ ਵੀ ਫੈਸਿਲਿਟੀ ਤੁਹਾਨੂੰ ਮਿਲ ਜਾਣੀ ਹੈ। ਜਿਆਦੀ ਵੱਡੀ ਦਿੱਕਤ ਹੈ ਤਾਂ ਸਾਰਾ ਨਵਾਂ ਮਿਲ ਜੂਗਾ।
ਹਾਂ,
ਬਾਕੀ ਤੁਹਾਨੂੰ ਇਹ ਨਹੀਂ ਵੀ ਕੰਪਨੀ ਵਾਲੇ ਨਹੀਂ ਸਮ ਟਾਈਮ, ਵੈਸੇ ਤਾਂ ਮੈਨੂੰ ਲੱਗਦਾ ਨਹੀਂ ਕਿ ਐਵੇਂ ਜਿਹੀ ਕੋਈ ਦਿੱਕਤ ਆਊਗੀ, ਨਹੀਂ ਤੇ ਆਪਣਾ ਬਾਈ ਬੈਠਾ <laughs>
ਆਉਂਦੀ ਨਹੀਂ ਵੀਰੇ, ਇੱਕ ਪਰਸੈਂਟ ਵੀ ਦਿੱਕਤ ਨਹੀਂ ਆਉਂਦੀ। ਆਪਣੇ ਸਾਰੇ ਇੰਪਲੀਮੈਂਟ ਆਉਂਦੇ ਨੇ, ਕੰਪਿਊਟਰ ਕਰਾਹ ਹੋ ਗਿਆ, ਜਿੱਦਾਂ ਸੁਪਰ ਸੀਡਰ ਹੋ ਗਿਆ, ਨੂਮੈਟਿਕ ਪਲਾਂਟਰ ਹੋ ਗਿਆ, ਤੂੜੀ ਵਾਲਾ ਰੀਪਰ ਹੋ ਗਿਆ, ਸਭ ਕੁਝ A to Z ਹੁੰਦਾ।
ਜੀ। ਜੀ ਹੂੰ ਬਿਲਕੁਲ ਜੀ
ਹਰੇਕ ਚੀਜ਼ ਦੀ ਵਾਰੰਟੀ ਦੇ ਵਿੱਚ ਪਾਲਿਸੀ, ਵਾਰੰਟੀ ਪਾਲਿਸੀ ਜੋ ਹੈਗੀ ਹੈ ਸਭ ਦੀ ਹੈਗੀ ਹੈ, ਸਭ ਕੁਝ ਵਧੀਆ, ਸਾਰੇ ਸਾਧਨ ਆਪਣੇ ਤੋਂ ਮਿਲਦੇ ਨੇ, ਰੋਟਾਵੇਟਰ ਵਗੈਰਾ ਸਭ ਕੁਝ A to Z।
ਜੀ ਜੀ।
ਬਾਕੀ ਆਪਾਂ ਸੀਜ਼ਨ ਸੀਜ਼ਨ ਦੇ ਹਿਸਾਬ ਨਾਲ ਸਾਧਨ ਜ਼ਿਆਦਾ ਮੰਗਾਉਂਦੇ ਆ।
ਲਓ ਜੀ, ਬਿਲਕੁਲ
ਹੁਣ ਆਪਣੇ ਕੋਲ ਜਿਵੇਂ ਲੇਜ਼ਰ ਲੇਵਲਰ ਦਾ ਸੀਜ਼ਨ ਚੱਲਣ ਦਿਆ, ਆਪਣੇ ਕੋਲ ਜ਼ਿਆਦਾ ਤੁਹਾਨੂੰ ਲੇਜ਼ਰ ਲੇਵਲਰ ਹੀ ਮਿਲਣਗੇ।
ਬਿਲਕੁਲ
ਬਾਕੀ ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਹੋਵੇ ਆਪਾਂ ਮੰਗਾ ਕੇ ਦਾਂਗੇ।
ਬਿਲਕੁਲ ਜੀ। ਮਹਾਰਾਜ ਤੁਸੀਂ ਕਾਲ ਕਰੋ, ਵੈਰੀ ਨੈਕਸਟ ਡੇ ਤੋਂ ਤੁਹਾਨੂੰ ਚੀਜ਼ ਅਵੇਲੇਬਲ ਮਿਲੂਗੀ।
ਬਿਲਕੁਲ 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 ਬਿਲਕੁਲ, ਜ਼ਰੂਰ ਜੀ ਜੀ
ਠੀਕ ਹੈ ਜੀ, ਉਪਲਬਧੀ ਹੋਏਗੀ ਚੀਜ਼ ਦੀ। ਤੁਹਾਨੂੰ ਆਹ ਚਾਹੀਦਾ, ਲੇਜ਼ਰ ਲੈਵਲਰ ਚਾਹੀਦਾ, ਰੋਟਾਵੇਟਰ ਚਾਹੀਦਾ, ਤੂੜੀ ਵਾਲਾ ਰੀਪਰ ਚਾਹੀਦਾ, ਹੋਰ ਵੀ ਇੰਪਲੀਮੈਂਟ ਜਿਹੜੇ ਜਿਹੜੇ ਵੀ ਆਉਂਦੇ ਨੇ, ਤੁਸੀਂ ਕੰਟੈਕਟ ਕਰਕੇ ਇਹਨਾਂ ਨਾਲ ਪਤਾ ਕਰ ਲਿਓ।
ਜੀ, ਜੋ ਵੀ, ਬਿਲਕੁਲ
ਐਡਰੈਸ ਆ ਗਿਆ, ਮਾਣ ਤਾਣ ਪੂਰਾ ਹੋਊਗਾ।
ਬਿਲਕੁਲ ਜੀ, ਬਿਲਕੁਲ
ਸਾਈਜ਼ ਵਾਈਜ਼ ਤੁਹਾਨੂੰ ਦੱਸਿਆ ਸਾਰਾ ਮਿਲ ਜਾਣਗੇ। ਐਗਜ਼ਿਲਰੀ ਕੋਈ ਖਰਾਬ ਹੁੰਦੀ ਹੈ, ਰਿਪੇਅਰ ਵੀ ਹੋ ਜਾਂਦੀ ਹੈ, ਡੈਮੇਜ ਹੁੰਦੀ ਹੈ, ਗਾਰੰਟੀ ਲੰਘਣ ਤੋਂ ਬਾਅਦ ਨਵੀਂ ਵੀ ਮਿਲ ਜੂਗੀ, ਤੁਸੀਂ ਮੰਗਵਾ ਦੋਗੇ ਜੀ।
ਬਿਲਕੁਲ ਮਿਲ ਜੇਗੀ ਜੀ, ਮਿਲ ਜੇਗੀ, ਸਭ ਕੁਝ ਮਿਲੇਗਾ ਜੀ, A to Z।
ਠੀਕ ਹੈ ਜੀ। ਤੇ ਜੀ
ਫੁੱਲ ਸਰਵਿਸ ਹੈ ਜੀ, ਕੰਪਨੀ ਵੱਲੋਂ ਵੀ ਫੁੱਲ ਸਰਵਿਸ ਹੈ, ਸਾਡੇ ਵੱਲੋਂ ਵੀ ਫੁੱਲ ਸਰਵਿਸ ਹੈ ਜੀ।
ਜੀ ਬਿਲਕੁਲ ਜੀ, ਬਿਲਕੁਲ।
ਆਪਣੇ ਕੋਲ ਕੰਪਨੀ ਤੋਂ ਬਾਈ ਆਏ ਹੋਏ ਨੇ ਸਰਵਿਸ ਵਾਲੇ, ਤੇ ਤੁਹਾਡੀ ਕਾਲ ਕਰਨ ਦੀ ਦੇਰ ਏ, ਅੱਧੇ ਪੌਣੇ ਘੰਟੇ ਦੋ ਘੰਟਿਆਂ ਤੱਕ ਤੁਹਾਡੇ ਕੋਲ ਬੰਦਾ ਖੇਤ ਦੇ ਵਿੱਚ ਪਹੁੰਚੇਗਾ।
ਹੂੰ ਜੀ ਜੀ ਬਿਲਕੁਲ ਬਿਲਕੁਲ
ਕੋਈ ਇਹ ਨਹੀਂ ਤੁਹਾਨੂੰ ਖੱਜਲ ਖਰਾਬ ਹੋਣ ਦੀ ਲੋੜ ਨਹੀਂ ਹੈਗੀ।
ਬਿਲਕੁਲ
ਹਾਂ, ਤੁਸੀਂ ਨਵਾਂ ਸਾਧਨ ਲੈਂਦੇ ਹੋ, ਫਸਟ ਇੰਸਟਾਲੇਸ਼ਨ ਵੀ ਜਾ ਕੇ ਸਾਡਾ ਕੰਪਨੀ ਦਾ ਬੰਦਾ ਹੀ ਕਰਕੇ ਆਏਗਾ, ਤੁਹਾਨੂੰ ਜਾ ਕੇ ਦੱਸ ਕੇ ਸਾਰਾ ਕੁਝ ਸਿਖਾ ਕੇ ਕਰਕੇ ਫਿਰ ਆਏਗਾ ਜੀ, ਤੁਹਾਡੀ ਸਾਰੀ ਫਿਟਿੰਗ ਕਰਕੇ।
ਜੀ। ਹੂੰ ਬਿਲਕੁਲ ਜੀ। ਪੂਰੇ ਇੰਸਟਾਲ ਕਰਕੇ, ਮਤਲਬ ਚਲਾ ਕੇ ਖੇਤ ਦੇ ਵਿੱਚ ਲੈਵਲ ਤੁਹਾਨੂੰ ਕੱਢ ਕੇ ਇੱਕ ਵਾਰੀ ਦੱਸਣਗੇ ਵੀ ਇਸ ਤਰ੍ਹਾਂ ਆਹ ਸਿਸਟਮ ਹੈਗਾ, ਕਿਉਂਕਿ ਸਮ ਟਾਈਮ ਨਵੀਂ ਨਵੀਂ ਮਸ਼ੀਨਰੀ ਹੈ, ਨਵਾਂ ਨਵਾਂ ਹਨਾ ਕੁਛ ਨਾ ਕੁਛ ਬਦਲਾਅ ਆਉਂਦਾ ਰਹਿੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਰੇਕ ਬੰਦੇ ਕੋਲ ਨਹੀਂ ਪਹਿਲਾਂ ਹੁੰਦਾ, ਮੰਨਦੇ ਆ ਕਿ ਬਹੁਤ ਵੀਰ ਭਰਾ ਕਿਰਾਇਆ ਕਰਨ ਵਾਸਤੇ ਵੀ ਲੈਂਦੇ ਨੇ, ਕਈ ਨਵੇਂ ਵੀ ਹੁੰਦੇ ਨੇ, ਕਈਆਂ ਨੇ ਚਲੋ ਪਹਿਲਾਂ ਕੋਈ ਚੇਂਜ ਵੀ ਕੀਤਾ ਹੁੰਦਾ, ਜਿਨ੍ਹਾਂ ਨੇ ਚੇਂਜ ਕੀਤਾ ਹੁੰਦਾ, ਚੇਂਜ ਕਰਕੇ ਜਿਹੜੇ ਇੱਧਰ ਨੂੰ ਆ ਰਹੇ ਨੇ ਹੋਰ ਕੰਪਨੀ ਤੋਂ, ਚਲੋ ਉਹਨਾਂ ਨੂੰ ਕਿਤੇ ਨਾ ਕਿਤੇ ਪਤਾ ਹੁੰਦਾ।
ਨਹੀਂ ਹੁੰਦਾ, ਬਿਲਕੁਲ ਜੀ। ਹਾਂਜੀ, ਲੈਂਦੇ ਨੇ, ਬਿਲਕੁਲ ਨਵੇਂ ਹੁੰਦੇ ਨੇ ਜੀ। ਜੀ ਜੀ
ਹੁਣ ਜਿਹੜੇ ਨਵੇਂ ਨੇ ਉਹਨਾਂ ਨੂੰ ਨਹੀਂ ਪਤਾ, ਉਹਨਾਂ ਵਾਸਤੇ ਇਹ ਇੰਸਟਾਲੇਸ਼ਨ ਮੰਨ ਲਓ ਤਕਰੀਬਨ ਉਹਨਾਂ ਵਾਸਤੇ ਹੀ ਇਹ ਹੈ, ਸਾਰਿਆਂ ਲਈ ਹੈ, ਹੈਗੀ ਸਾਰਿਆਂ ਲਈ ਏ, ਪਰ ਜ਼ਿਆਦਾ ਖਾਸ ਮੰਨ ਲਓ ਉਹਨਾਂ ਵਾਸਤੇ ਹੀ ਹੈ ਜਿਹੜੇ ਬਿਲਕੁਲ ਅਣਜਾਣ।
ਜੀ ਬਿਲਕੁਲ ਬਿਲਕੁਲ। ਉਹ ਤਾਂ ਬਹੁਤ ਵੱਡੀ ਚੀਜ਼ ਹੈ ਜੀ। ਹਾਂਜੀ ਹਾਂਜੀ ਬਿਲਕੁਲ, ਜਿਹੜੇ ਬਿਲਕੁਲ ਅਣਜਾਣ ਨੇ। ਬਿਲਕੁਲ। ਆਪਾਂ ਇੱਕ ਵਾਰੀ ਅੰਦਰ ਵੇਖੀ, ਅੰਦਰ ਵੀ ਇਹਨਾਂ ਕੋਲ ਮਾਡਲ ਖੜਿਆ ਹੋਇਆ ਹੈ ਏਜੰਸੀ ਦੇ ਵਿੱਚ।
ਹਾਂਜੀ, ਅੰਦਰ ਵੀ ਮਾਡਲ ਖੜਾ ਆਪਣੇ ਕੋਲ
ਇੱਥੇ ਇਹਨਾਂ ਕੋਲ ਹੁੰਦਾ ਹੈ ਬਾਈਆਂ ਕੋਲ ਟਰੈਕਟਰ ਵੀ ਹੈਗੇ ਨੇ, ਤੁਹਾਨੂੰ ਉਹ ਵੀ ਉਹ ਵੀ ਚੀਜ਼ਾਂ ਆਪਾਂ ਦਿਖਾਉਂਦੇ ਆ ਸਾਰੀਆਂ।
ਜੀ।
ਪਹਿਲਾਂ ਤੁਸੀਂ ਆਹ ਵੀਡੀਓ ਦਾ ਆਨੰਦ ਲਓ, ਸਮਾਨ ਦੇਖੋ ਤੁਸੀਂ।
ਜੀ ਜੀ
ਇਹ ਨਹੀਂ ਵੀ ਵੀ ਤੁਹਾਨੂੰ ਵੇਟ ਕਰਨੀ ਪਊਗੀ ਜ਼ਿਆਦੀ। ਅੱਜ ਤੁਸੀਂ ਆਰਡਰ ਕਰਨਾ ਤੇ ਅਗਲੇ ਦਿਨ ਤੁਹਾਨੂੰ, ਇੰਨੀ ਛੇਤੀ ਤੇ ਗੱਡੀਆਂ ਗੁੱਡੀਆਂ ਵੀ ਨਹੀਂ ਆਉਂਦੀਆਂ, ਠੀਕ ਹੈ?
ਜੀ ਬਿਲਕੁਲ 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 ਬਿਲਕੁਲ
ਤੇ ਇਹ ਤੁਹਾਨੂੰ ਔਨ the spot ਵਾਲਾ ਹੀ ਇਹ ਕੰਮ ਸਮਝੋ, ਸਵੇਰੇ ਆਰਡਰ ਕੀਤਾ, ਅਗਲੇ ਦਿਨ ਦੁਪਹਿਰ ਤੱਕ ਆਣ ਕੇ ਆਪਦੀ ਚੀਜ਼ ਲੈ ਜਾਓ।
ਬਿਲਕੁਲ। ਦੋ ਹਜ਼ਾਰ ਛੱਬੀ ਦੀ ਮੈਨੂਫੈਕਚਰਿੰਗ ਹੈ ਜੀ ਇਹ ਸਾਰੀ।
ਹਾਂਜੀ, ਲਓ
ਆਓ ਤੁਸੀਂ ਚੈੱਕ ਕਰ ਸਕਦੇ ਹੋ,
ਆਹ ਦੇਖੋ, ਆ ਸਾਰਾ ਉੱਪਰ ਖੁਣਿਆ ਹੋਇਆ ਪੂਰਾ।
ਦੋ ਹਜ਼ਾਰ ਛੱਬੀ ਸਾਰਾ ਮਾਲ ਰਾਤੀ ਉਤਰਿਆ ਆਪਣੇ ਕੋਲ ਜੀ।
ਅੱਛਾ ਜੀ, ਲਓ ਤੇ ਸਵੇਰੇ ਅਸੀਂ ਆ ਗਏ ਆ।
ਹਾਂ, ਇਨ ਸਵੇਰੇ ਤੁਸੀਂ ਆਏ। ਹਾਂ, ਸਾਰਾ ਮਾਲ ਆਪਣੇ ਕੋਲ ਰਾਤੀ ਉਤਰਿਆ ਜੀ।
ਸੋ ਠੀਕ ਹੈ ਜੀ।
ਜੀ
ਤੇ ਲਓ ਜੀ, ਤੁਸੀਂ ਸੁਖਮਨੀ ਟਰੈਕਟਰ ਵਾਲੇ ਵੀਰਾਂ ਕੋਲ ਸਮਾਣੇ ਜ਼ਰੂਰ ਪਹੁੰਚਣਾ। ਪੰਜਾਬ 'ਚ ਕਿਤੇ ਵੀ ਹੋ ਤੁਸੀਂ ਇਹਨਾਂ ਨਾਲ ਕਾਲ ਕਰੋ, ਇਹਨਾਂ ਨਾਲ ਸੰਪਰਕ ਕਰੋ ਤੇ ਤੁਸੀਂ ਆਪਦਾ ਜਿਹੜਾ ਕੋਈ ਵੀ ਤੁਹਾਨੂੰ ਜਿਹੜਾ ਇੰਪਲੀਮੈਂਟ ਖੇਤੀਬਾੜੀ ਨਾਲ ਰਿਲੇਟਡ ਚਾਹੀਦਾ, ਇਹਨਾਂ ਨਾਲ ਗੱਲ ਕਰੋ।
ਬਿਲਕੁਲ,
ਇਹ ਨਹੀਂ ਵੀ ਇਕੱਲਾ ਇਹੀ ਲੇਜ਼ਰ ਲੈਵਲਰ ਤੁਹਾਨੂੰ ਸਸਤੇ ਰੇਟ 'ਚ ਮਿਲੂਗਾ, ਹਰ ਇੱਕ ਚੀਜ਼ ਸਸਤੇ ਰੇਟ 'ਚ ਦਵਾਉਣ ਦੀ ਕੋਸ਼ਿਸ਼ ਕਰਨਗੇ।
ਹਰੇਕ ਚੀਜ਼।
ਸੋ ਠੀਕ ਹੈ ਦੋਸਤੋ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ।
ਧੰਨਵਾਦ।